ਦਸ ਪੰਦਰਾਂ ਪੰਦਰਾਂ।
ਸਭ ਤੋਂ ਪਹਿਲਾਂ ਜੈ ਮਾਈ, ਜੈ ਮਹਾਕਾਲ। ਦੇਖੋ, ਜਿਹੜੀ ਇਲੈਕਸ਼ਨਾਂ ਦੀ, ਪੰਚਾਇਤੀ ਇਲੈਕਸ਼ਨਾਂ ਦੀ ਡੇਟ ਆਈ ਹੈ, ਉਹ ਪੰਦਰਾਂ ਤਰੀਕ ਹੈ। ਸਤਾਰਾਂ ਤਰੀਕ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਉਤਸਵ ਹੈ। ਸੋਲਾਂ, ਸਤਾਰਾਂ, ਪੰਦਰਾਂ, ਚੌਦਾਂ, ਤੇਰਾਂ। ਦੇਖੋ, ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਪ੍ਰਭਾਤ ਫੇਰੀਆਂ, ਸ਼ਹਿਰਾਂ ਦੇ ਵਿੱਚ ਪ੍ਰਭਾਤ ਫੇਰੀਆਂ ਜਿਹੜੀਆਂ ਉਹ ਨਿਰੰਤਰ ਸ਼ੁਰੂ ਹੋ ਜਾਂਦੀਆਂ, ਸਤਸੰਗ ਸਟਾਰਟ ਹੋ ਜਾਂਦੇ ਆ ਤੇ ਹਰੇਕ ਬੰਦਾ ਜਿਹੜਾ ਭਗਵਾਨ ਵਾਲਮੀਕ ਜੀ ਦਾ ਅਨੁਯਾਈ ਹੈ, ਸਾਡੇ ਤਰ੍ਹਾਂ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਉਪਾਸਕ ਹੈ, ਉਹ ਪਿਆਰ ਕਰਦਾ ਹੈ, ਉਹਨੇ ਆਪਣਾ ਜਿਹੜਾ ਇਹ ਉਤਸਵ ਹੈ, ਉਤਸਵ ਰੂਪੀ ਪ੍ਰਗਟ ਉਤਸਵ ਨੂੰ ਮਨਾਉਣਾ ਹੁੰਦਾ ਹੈ। ਇਸ ਕਰਕੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਜਿਹੜਾ ਧੱਕਾ ਉਹ ਵਾਲਮੀਕ ਭਾਈਚਾਰੇ ਨਾਲ ਕਰ ਰਹੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸੀ ਵੀ ਜਦੋਂ ਐਡਾ ਵੱਡਾ ਪਰਬ ਜਿਹੜਾ ਦੁਨੀਆ ਤੇ ਮਨਾਇਆ ਜਾਣਾ ਹੈ, ਜਾਂ ਦਸ ਦਿਨ ਇਲੈਕਸ਼ਨ ਪਹਿਲਾਂ ਕਰਦੀ ਜਾਂ ਦਸ ਦਿਨ ਬਾਅਦ ਚ ਕਰਦੀ। ਮੇਰੀ ਤੁਹਾਡੀ ਪ੍ਰੈਸ ਦੇ ਮਾਧਿਅਮ ਰਾਹੀਂ ਬੇਨਤੀ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ। ਇਹ ਇਲੈਕਸ਼ਨ ਹੈ ਜਿਹੜੀ ਵੀਹ ਤਰੀਕ ਤੋਂ ਬਾਅਦ ਪੰਜਾਬ 'ਚ ਪੋਲਿੰਗ ਹੋਣੀ ਚਾਹੀਦੀ ਹੈ, ਉਹ ਤਾਂ ਵੀ ਹਰ ਜਿਹੜਾ ਵਾਲਮੀਕ ਮਹਾਰਾਜ ਦਾ ਅਨੁਯਾਈ ਹੈ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕੇ ਤੇ ਉਹ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰ ਸਕੇ। ਜਿੱਥੇ ਰਿਜ਼ਰਵ ਸਰਪੰਚੀਆਂ ਨੇ, ਜਿੱਥੇ ਉਹ ਕੈਂਡੀਡੇਟ ਨੇ ਰਿਜ਼ਰਵ ਵਾਲੇ ਭਾਈਚਾਰੇ ਚੋਂ, ਉਹਨਾਂ ਨਾਲ ਧੱਕਾ ਨਾ ਹੋਏ। ਉਹ ਟਾਈਮ ਨਹੀਂ ਦੇ ਪਾਉਣਗੇ ਇਲੈਕਸ਼ਨਾਂ ਨੂੰ, ਕਿਉਂਕਿ ਇਲੈਕਸ਼ਨ ਹਰ ਪੰਜ ਸਾਲ ਬਾਅਦ ਆ ਜਾਂਦਾ ਹੈ ਤੇ ਅਸੀਂ ਜਿਸ ਕੌਮ, ਜਿਸ ਧਰਮ 'ਚ ਜਨਮ ਲੈਂਦੇ ਆ, ਉਹ ਦਾਤਾ ਇੱਕ ਵਾਰੀ ਦਿੰਦਾ ਹੈ। ਇਸ ਕਰਕੇ ਸਾਰੇ ਲੋਕਾਂ ਲਈ ਸਭ ਤੋਂ ਵੱਡਾ ਜਿਹੜਾ ਪ੍ਰਗਟ ਉਤਸਵ ਦਾ ਉਤਸਵ ਹੈ, ਉਹਨੂੰ ਛੱਡਣਾ ਬਹੁਤ ਔਖਾ ਹੈ ਤੇ ਬਾਰਾਂ ਤੇਰਾਂ ਤਰੀਕ ਤੋਂ ਜਿਹੜਾ ਪ੍ਰਗਟ ਉਤਸਵ ਦਾ ਉਤਸਵ ਹੈ ਸਟਾਰਟ ਹੋ ਜਾਂਦਾ, ਇੱਕ ਹਫ਼ਤੇ ਤੱਕ ਉਹ ਚੱਲਦਾ ਹੈ। ਤੇ ਇਸ ਲਈ ਮੇਰੀ ਬੇਨਤੀ ਹੈ ਕਿ ਸਾਰੇ ਪੰਜਾਬ 'ਚ ਸੋਲਾਂ ਤਰੀਕ ਦੀਆਂ ਬਹੁਤ ਵੱਡੀਆਂ ਸ਼ੋਭਾ ਯਾਤਰਾਵਾਂ ਨੇ, ਪੰਦਰਾਂ ਤਰੀਕ ਦੀਆਂ ਬਹੁਤ ਵੱਡੀਆਂ ਸ਼ੋਭਾ ਯਾਤਰਾਵਾਂ ਨੇ, ਸਤਾਰਾਂ ਤਰੀਕ ਨੂੰ ਪ੍ਰਗਟ ਉਤਸਵ ਆਸਨ ਸਤਸੰਗ ਨੇ। ਇਸ ਲਈ ਜਿਹੜੀ ਇਲੈਕਸ਼ਨ ਹੈ ਇਹਨੂੰ ਇਮੀਡੀਏਟਲੀ ਡੇਟ ਬਦਲਣੀ ਚਾਹੀਦੀ ਹੈ ਜਾਂ ਪੋਸਟਪੋਨ ਕਰਨਾ ਚਾਹੀਦਾ।